ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੁਖਾਨੰਦ, ਸੁਖਾਨੰਦ ਮੋਗੇ ਜ਼ਿਲ੍ਹੇ ਦਾ ਪਿੰਡ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ, ਨੇੜੇ ਇਹ ਭਗਤਾ ਭਾਈ ਦੇ ਹੈ। ਭਗਤਾ ਭਾਈ ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈ ਦੋਸਤੋ, ਇੱਕ ਕਸਬਾ ਹੈ। ਨਾਲ ਹੀ ਪਿੰਡ ਸਿਰੀਏ ਵਾਲਾ, ਇਹ ਵੀ ਬਠਿੰਡੇ ਜ਼ਿਲ੍ਹੇ ਦਾ। ਸੋ ਸੁਖਾਨੰਦ ਪਿੰਡ ਚੋਂ ਵੀਡੀਓ ਬਣਾ ਰਹੇ ਆ ਤੇ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ। ਇਸ ਵੀਰ ਦਾ ਘਰ ਬੁਰਜ ਲੱਦੇ ਵਾਲੀ ਸੜਕ ਦੇ ਉੱਤੇ ਹੈ। ਗਾਵਾਂ ਹਮੇਸ਼ਾ ਵਿਕਰੀ ਵਾਲੀਆਂ ਆਉਂਦੀਆਂ ਤੇ ਮੈਂ ਵੀਡੀਓ ਜਦੋਂ ਬਣਾਉਣਾ, ਇਸ ਬਾਈ ਕੋਲ ਵੀ ਟੌਪ ਦੇ ਪਸ਼ੂ ਹੁੰਦੇ ਆ ਜਦੋਂ ਵੀ ਵੀਡੀਓ ਬਣਾਈਏ। ਅੱਜ ਇੱਕ ਤਾਂ ਬਹੁਤ ਵੱਡੀ ਗਾਂ ਤੁਸੀਂ ਦੇਖ ਰਹੇ ਹੋ ਸਾਹਮਣੇ, ਜਿਹਦੀ ਹਾਈਟ ਲੈਂਥ ਬਾਕਮਾਲ ਹੈ, ਤੇ ਇਹਦੇ ਨਾਲੋਂ ਵੀ ਖਾਸ ਗੱਲ ਜਿਹੜੀ ਇੱਕ ਗਾਂ ਦੇ ਵਿੱਚ ਹੋਣੀ ਚਾਹੀਦੀ ਹੈ, ਮੈਂ ਜਿਹਦੇ ਤੇ ਜ਼ੋਰ ਦੇਣਾ ਸ਼ੁਰੂ ਕੀਤਾ, ਉਹ ਇਹ ਗੱਲ ਆ ਵੀ ਇਹਦੇ ਨਾਲ ਬੱਚਾ ਵੀ ਫੀਮੇਲ ਕਾਫ ਹੈ। ਬੈਠੀ ਵੱਛੀ ਵੀ ਦੇਖ ਰਹੇ ਹੋਵੋਗੇ ਤੁਸੀਂ, ਤੇ ਜਦੋਂ ਉੱਠੂਗੀ ਤਾਂ ਹੁਣ ਵੀ ਤੁਹਾਨੂੰ ਦਿਸਦੀ ਹੋਣੀ ਹੈ, ਕਿਉਂਕਿ ਜੇ ਵੱਡੇ ਢਾਂਚੇ ਦੀ ਗਾਂ ਖਰੀਦਦੇ ਹੋ ਤਾਂ ਨੈਚੁਰਲੀ ਇਹ ਬੱਚੇ ਵੀ ਵੱਡੇ ਹੀ ਦੇਊਗੀ, ਚੰਗੇ ਬੱਚੇ ਹੀ ਪਾਊਗੀ। ਸੋ ਇਹ ਗਾਂ ਪਹਿਲੇ ਨੰਬਰ ਤੇ ਹੈ। ਇਹ ਤੋਂ ਬਾਅਦ ਚ ਬਹੁਤ ਸੋਹਣੀ ਬਿਊਟੀ ਵਾਲੀ ਗਾਂ ਹਜੇ ਹੁਣੇ ਬਾਈ ਨੇ ਗੱਡੀ ਤੋਂ ਉਤਾਰੀ ਹੈ, ਕੁਛ ਟਾਈਮ ਪਹਿਲਾਂ ਹੀ ਇਸ ਘਰ ਦੇ ਵਿੱਚ ਇਹ ਐਂਟਰ ਹੋਈ ਹੈ। ਇਹ ਗਾਂ ਵੀ ਫੋਰ ਸੇਲ ਹੈ, ਕਿਉਂਕਿ ਇੱਥੇ ਨਗ ਵਿਕਰੀ ਵਾਲੇ ਹੁੰਦੇ ਆ। ਦੋ ਨਗ ਅੱਜ ਦੀ ਵੀਡੀਓ 'ਚ ਦਿਖਾਉਣ ਲੱਗਾ, ਲਾਸਟ ਤੱਕ ਵੀਡੀਓ ਦੇਖ ਲਿਓ। ਬੇਨਤੀ ਫੇਰ ਆ ਵੀ ਜਿਹੜਾ ਪਸ਼ੂ ਖਰੀਦਣਾ ਬਾਈ, ਉਹ ਤੁਹਾਡੀ ਆਪਣੀ ਸਮਝ ਨਾਲ ਹੈ, ਤੁਸੀਂ ਸੌਦਾ ਤਾਂ ਕਰਨਾ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ, ਤਸੱਲੀ ਮਾਲਕ ਦੇ ਘਰੇ ਫੁੱਲ ਕਰ ਲਿਆ ਕਰੋ। ਬਹੁਤ ਸੋਹਣੀ ਵੱਛੀ ਹੈ ਪਹਿਲੇ ਨੰਬਰ ਵਾਲੀ ਗਾਂ ਨਾਲ, ਤੇ ਇਸੇ ਤੋਂ ਹੀ ਸ਼ੁਰੂਆਤ ਕਰਨੀ ਹੈ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਆਪਣਾ ਦੱਸ ਦਿਓ ਬਾਈ।
ਗੁਰਜੰਟ ਸਿੰਘ ਢਿੱਲੋਂ ਜੀ।
ਠੀਕ ਹੈ ਗੁਰਜੰਟ ਬਾਈ, ਵੀਡੀਓ ਤਾਂ ਆਪਾਂ ਮਹੀਨਾ ਡੇਢ ਮਹੀਨਾ, ਕਈ ਵਾਰ ਦੋ ਮਹੀਨੇ ਵੀ ਲੰਘ ਜਾਂਦੇ ਆ, ਪਸ਼ੂ ਰੂਟੀਨ ਚ ਆਈ ਜਾਂਦੇ ਆ ਵੈਸੇ।
ਹਾਂਜੀ, ਹਰ ਵਕਤ ਜੀ, ਹਰ ਵਕਤ ਵਧੀਆ ਚੰਗੇ ਤੋਂ ਚੰਗਾ ਜਾਨਵਰ ਆਉਂਦਾ ਜੀ।
ਠੀਕ ਹੈ। ਅੱਛਾ ਬਾਈ, ਅੱਜ ਜਿਹੜੀ ਪਹਿਲੇ ਨੰਬਰ ਤੇ ਗਾਂ ਦਿਖਾ ਰਹੇ ਹੋ, ਕਿੰਨਵਾਂ ਸੂਆ ਤੇ ਕਦੋਂ ਸੂਈ ਹੈ?
ਦੂਜਾ ਸੂਆ ਜੀ, ਪਹਿਲੇ ਸੂਏ ਚੌਗੀ ਸੂਈ ਸੀ, ਇਹ ਆਪਣੀ ਨਿਗਾਹ 'ਚ ਹੀ ਸੂਈ ਸੀਗੀ ਆਪਦੇ ਇਲਾਕੇ 'ਚ ਹੀ, ਤੇ ਹੁਣ ਵੀ ਇਹ ਕੰਨੀਆਂ ਵਾਲੇ ਹਜੇ ਛੋਟੇ ਹੀ ਆ, ਪੂਰੇ ਬਰਾਬਰ ਨਹੀਂ ਕੀਤੇ।
ਹੂੰ ਠੀਕ ਹੈ, ਕਦੋਂ ਸੂਈ ਹੈ?
ਪਰਸੋਂ ਸੂਈ ਹੈ ਬਾਈ, ਉਦੋਂ ਹੀ ਤੁਹਾਨੂੰ ਫੋਨ ਲਾਇਆ ਸੀ ਨਾ ਮੈਂ ਵੀਡੀਓ ਬਣਾਉਣ ਨੂੰ, ਉਦੋਂ ਸੂਈ ਸੀ ਇਹ।
ਠੀਕ ਹੈ। ਅੱਛਾ, ਪਰਸੋਂ ਸੂਈ ਹੈ, ਅੰਦਾਜ਼ਾ ਹੁਣ ਬੌਲਾ ਕਿੰਨਾ ਕੁ ਹੋਊਗਾ?
ਅੰਦਾਜ਼ਾ ਹੁਣ ਤਾਂ ਹਜੇ ਸਤਾਈ ਕੁ ਦੇ ਆਸੇ-ਪਾਸੇ ਹੋਊਗਾ, ਯਾਨੀ ਪੱਚੀ ਦੇ ਤੇ ਸਤਾਈ ਦੇ ਵਿੱਚ ਇੰਨਾ ਕੁ ਹੈ ਤਾਂ।
ਠੀਕ ਹੈ, ਯਾਨੀ ਵੀਹ ਤੋਂ ਬਾਹਰ ਤਾਂ ਕਨਫਰਮ ਹੀ ਹੈ ਨਾ?
ਨਹੀਂ, ਇੰਨਾ ਖੁੱਲ੍ਹਾ ਹੀ ਆ, ਯਾਨੀ ਪੱਚੀ ਤੋਂ ਬਾਹਰ।
ਠੀਕ ਹੈ, ਪੱਚੀ ਤੋਂ ਬਾਹਰ ਹੀ ਹੈ।
ਹਾਂ ਹਾਂਜੀ।
ਓਕੇ। ਅੱਛਾ ਬਾਈ, ਜਿਹੜੀ ਵੱਛੀ ਹੈ, ਕੋਈ ਇਹਦੀ ਸੀਮਨ ਦੀ ਡਿਟੇਲ ਦੱਸੀ ਜਾਂ ਨਹੀਂ ਧਿਆਨ 'ਚ?
ਇਹ ਬਰੂਟ ਦੇ ਸੈਕਸਰ ਸੀਮਨ ਦੀ ਆ ਜੀ।
ਬਰੂਟ ਤੇ ਸੈਕਸਰ ਸੀਮਨ ਦੀ ਆ।
ਹਾਂਜੀ,
ਠੀਕ ਹੈ। ਅੱਛਾ ਬਾਈ, ਕੀ ਇਹਦੀ ਡਿਮਾਂਡ ਰਹਿਣੀ ਗਾਂ ਦੀ ਆਪਣੀ?
ਇੱਕ ਲੱਖ ਨੱਬੇ ਹਜ਼ਾਰ ਆ ਜੀ।
ਖੁੱਲ ਗਏ ਨੂੰ ਆਪਾਂ।
ਹਾਂਜੀ,
ਸੋ ਦੋਸਤੋ, ਤੋਰ ਕੇ ਦਿਖਾਉਣੇ ਆ, ਬਹੁਤ ਵੱਡੇ ਕੱਦ ਕਾਠ ਦੀ ਇਹ ਗਾਂ, ਇਹਨੇ ਵੱਛੀ ਨੂੰ ਜਨਮ ਦਿੱਤਾ ਤੇ ਪਰਸੋਂ ਹੀ ਸੂਈ ਹੈ, ਨਾੜੂਆ ਨਾਲ ਹੈ। ਪਰਸੋਂ ਕਾਲ ਵੀ ਬਾਈ ਦੀ ਆਈ ਸੀ ਜਦੋਂ ਇਹ ਬਿਲਕੁਲ ਅਜੇ ਸੂ ਕੇ ਹਟੀ ਸੀ, ਤੇ ਉਦੋਂ ਹਵਾਨੇ ਦੀ ਤਿਆਰੀ ਬਹੁਤ ਚੰਗੀ ਸੀ, ਪਰ ਮੌਕੇ ਤੇ ਸਬੱਬ ਬਣਦਾ ਨਹੀਂਗਾ ਵੀਡੀਓ ਬਣਾਉਣ ਦਾ। ਸੋ ਦੋਸਤੋ, ਇੱਕ ਵੱਡੀ ਵਹਿੜ ਤੁਹਾਨੂੰ ਦਿਖਾ ਰਹੇ ਹਾਂ, ਇੱਕ ਲੱਖ ਤੇ ਨੱਬੇ ਹਜ਼ਾਰ ਇਹਦਾ ਰੇਟ ਹੈ।
ਹਾਈਟ ਫੁੱਲ ਆ ਦੋਸਤੋ, ਆਉਂਗੇ ਤਾਂ ਇਹ ਨਹੀਂ ਵੀ ਵੀਡੀਓ 'ਚ ਤੁਹਾਨੂੰ ਵੱਡੀ ਲੱਗਦੀ ਹੋਵੇ ਤੇ ਆਇਆਂ ਤੋਂ ਛੋਟੀ ਨਿਕਲੂਗੀ। ਫੁੱਲ ਹਾਈਟ, ਫੁੱਲ ਲੰਬਾਈ, ਹੱਥੀਂ ਚਵਾਈ ਵਾਲਾ ਥਣ ਜਿਹੜਾ ਉਹ ਦਿਸਦਾ, ਹਾਲਾਂਕਿ ਥਣ ਭਲੂਣ 'ਚ ਵੀ ਹੈ, ਲੰਬਾਈ ਵੀ ਇਹਦੀ ਫੁੱਲ ਹੈ। ਤੇ ਬਾਕੀ ਜਿਹੜਾ ਬੱਚਾ ਇਹਨੇ ਦਿੱਤਾ, ਵੱਛੀ ਦਿੱਤੀ ਹੈ, ਉਹ ਤਾਂ ਬਾ ਕਮਾਲ ਹੀ ਹੈ, ਕਿਉਂਕਿ ਚੰਗੀ ਗਾਂ ਨਾਲ ਬੱਚੇ ਚੰਗੇ ਆਉਣੇ ਹੀ ਹੈ। ਸੋ ਵੈਲਿਊ ਗਿਣਿਓ ਜੇ ਇਸ ਵੱਛੀ ਦੀ ਵੀ, ਬਾਕੀ ਗਾਂ ਜਿਹਨੂੰ ਜਚੇ ਦੋਸਤੋ ਕਾਲ ਕਰ ਸਕਦੇ ਹੋ। ਦੇਖੋ ਇਹਦਾ ਢਾਂਚਾ, ਚਮਕ ਦੇਖ ਸਕਦੇ ਹੋ, ਪੂਰੀ ਸੰਭੀ ਵੀ ਹੈ। ਬਾ ਮੋੜ ਲਿਓ ਬਾਈ ਗੁਰਜੰਟ। ਸੋ ਇਹ ਵੱਡੀ ਵੈੜ ਦੋਸਤੋ ਪਹਿਲੇ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ। ਇਹਦੀ ਕੀਮਤ ਵਿੱਚ ਐਡ ਕਰਿਓ ਜੇ ਜਦੋਂ ਤੁਸੀਂ ਗਾਂ ਖਰੀਦਣ ਲੱਗੇ ਹੋ, ਕਿਉਂਕਿ ਇਹ ਕਰਮ ਵਾਲੀਆਂ ਦੋਵਾਂ ਸਾਲਾਂ ਦੇ ਵਿੱਚ ਬਰਾਬਰ ਦੀਆਂ ਬਣ ਜਾਂਦੀਆਂ। ਚੰਗੀ ਅਗਾੜੀ ਹੈ ਦੋਸਤੋ, ਤੇ ਪੱਚੀ ਤੋਂ ਬਾਹਰ ਬੌਲਾ ਹੈ ਤੀਜੇ ਦਿਨ। ਚੰਗਾ ਦੁੱਧ ਦੇਣਾ, ਕਿੰਨਾ ਦੇ ਦੂ ਉਹ ਤੁਹਾਡੀ ਸੇਵਾ, ਗਰਮੀ ਦੀ ਰੁੱਤ ਹੈ, ਪਰ ਸਟਾਰਟਿੰਗ ਵੈੜ ਨੇ ਬੜੀ ਚੰਗੀ ਕੀਤੀ ਹੈ ਤੇ ਆਸ ਇਹੀ ਹੈ ਵੀ ਬਹੁਤ ਸੋਹਣਾ ਦੁੱਧ ਦੇਊਗੀ।
ਬਾਈ ਕਈ ਬਾਈ ਕਹਿੰਦੇ ਨੇ ਤੁਸੀਂ ਦੁੱਧ ਬਾਹਲਾ ਆਣੇ ਆ ਵੀ ਜੋ ਚੰਗੀ ਕੀਮਤ ਲਾਉਣੀ ਆ ਜਾਨਵਰ ਤੇ ਚੰਗਾ ਹੁੰਦਾ।
ਹੂੰ
ਪਹਿਲੇ ਸੂਏ ਚੌਕੀ ਨੇ ਬਿਆਲੀ ਕਿਲੋ ਦੁੱਧ ਦਿੱਤਾ ਇਹਨੇ।
ਠੀਕ ਹੈ। ਸੋ ਦੋਸਤੋ ਦੁੱਧ ਪੱਚੀ ਕਿੱਲੋ ਤੋਂ ਬਾਹਰ ਤੀਜੇ ਦਿਨ ਹੈ, ਕਿੰਨਾ ਵਧਾ ਲਓਗੇ ਤੁਹਾਡੀ ਸੰਭਾਲ ਹੈ। ਬਈ ਇੱਕ ਮਿੰਟ ਖੋਲਿਓ ਨਾ, ਇਹਦੀ ਪਹਿਲਾਂ ਡਿਟੇਲ ਦੱਸ ਦਿਓ। ਕਿੰਨਵਾਂ ਸੂਆ ਇਹਨੇ ਸੂਣਾ, ਦਿਨ ਕਿੰਨੇ ਲੈ ਜੂਗੀ,
ਦੂਜਾ ਸੂਆ ਜੀ, ਦਿਨ ਇਹਦੇ ਪਿਆ ਹਫਤਾ ਇੱਕ ਹਜੇ।
ਕੀ ਡਿਮਾਂਡ ਰਹੂਗੀ?
ਇਹਦਾ ਇੱਕ ਲੱਖ ਤੇ ਬਹੱਤਰ ਹਜ਼ਾਰ ਰੁਪਈਆ ਜੀ।
ਤੋਰ ਦੇ। ਸੋ ਦੋਸਤੋ ਡਿਮਾਂਡ ਇੱਕ ਲੱਖ ਤੇ ਬਹੱਤਰ ਹਜ਼ਾਰ ਹੈ। ਅਗਾੜੀ ਬਹੁਤ ਚੰਗੀ ਦਿਸਦੀ ਹੈ, ਪਿਛਾਂਹ ਹਵਾਨਾ ਹਜੇ ਨੇ ਭਰਨਾ। ਸੂਆ ਦੂਜਾ, ਹਵਾਨਾ ਤੁਸੀਂ ਦੇਖ ਸਕਦੇ ਹੋ। ਰੇਟ ਹਮੇਸ਼ਾ ਮਾਲਕ ਆਪਦੀ ਪਸੰਦ ਦੇ ਰੇਟ ਕਰਦਾ, ਖਰੀਦਣਾ, ਨਫਾ ਕਮਾਉਣਾ, ਉਸ ਹਿਸਾਬ ਤੇ ਡਿਮਾਂਡ ਕੀਤੀ ਜਾਣੀ ਹੈ। ਤੇ ਬਾਕੀ ਜਿਹੜਾ ਵੀਡੀਓ 'ਚ ਰੇਟ ਹੈ ਇਹ ਵੀ ਕਨਫਰਮ ਹੁੰਦਾ ਵੀ ਆਪਦੀ ਰਕਮ ਇਹਨਾਂ ਦੀ ਲਾਈ ਵੀ ਹੁੰਦੀ ਹੈ, ਤੇ ਇਹ ਵੀਡੀਓ ਉਹਨਾਂ ਵੀਰਾਂ ਤੱਕ ਵੀ ਜਾਣੀ ਜਿਨ੍ਹਾਂ ਕੋਲੋਂ ਇਹ ਪਸ਼ੂ ਆਏ ਵੇ ਹੁੰਦੇ ਆ। ਸੋ ਤੁਸੀਂ ਇਸ ਵੈੜ ਨੂੰ ਦੇਖ ਸਕਦੇ ਹੋ ਦੋਸਤੋ, ਦੂਜਾ ਸੂਆ ਸੂੰਦੀ ਹੈ, ਬੜੀ ਚੰਗੀ ਹੈ ਗਾੜੀ। ਜਿੱਦਣ ਤਿਆਰ ਹੋ ਗਈ ਕਰਮਾਂ ਵਾਲੀ ਉਦਣ ਰੁੱਖ ਹੋਰ ਦਿਸੂਗਾ ਤੁਹਾਨੂੰ ਇਹਦਾ, ਕਿਉਂਕਿ ਅੱਗੋਂ ਹਵਾਨਾ ਪਸ਼ੂ ਪਹਿਲਾਂ ਭਰਨਾ ਸ਼ੁਰੂ ਕਰਦਾ ਤੇ ਹਜੇ ਪਿੱਛੋਂ ਹਵਾਨਾ ਢਿੱਲਾ ਦਿਸਦਾ। ਜਦੋਂ ਪਿਛਾਂਹ ਵੀ ਹਵਾਨਾ ਪੂਰਾ ਭਰ ਗਈ ਉਦੋਂ ਤੁਰਿਆ ਨਹੀਂ ਜਾਣਾ ਵੈੜ ਤੋਂ, ਇੰਨੀ ਕੁ ਫਸੂਗੀ ਇਹ। ਦੂਜੀ ਗਾਂ ਦੇ ਮੁਕਾਬਲੇ ਇਹਦੀ ਹਾਈਟ ਮੀਡੀਅਮ ਹੈ, ਪਰ ਇਹ ਤਾਂ ਬਹੁਤ ਵੱਡੀ ਵੈੜ ਹੈ। ਸੋ ਤੁਸੀਂ ਜਿਹੜਾ ਮਰਜ਼ੀ ਨਾਲ ਖਰੀਦ ਲਓ ਜੇ। ਰੇਟ
ਇੱਕ ਬਾਈ ਹੋਰ ਵੀ ਦੱਸਦੇ, ਨਾਲ ਦਾ ਪਿੰਡ ਦੱਲੂ ਵਾਲਾ ਪਿੰਡ ਆ, ਦੱਲੂ ਵਾਲਿਓਂ ਲਈ ਆ, ਐ ਨਹੀਂ ਉਹ ਕੋਈ ਝੂਠ ਹੋਊਗਾ।
ਠੀਕ ਹੈ,
ਬੰਦਾ ਉੱਥੋਂ ਪੁੱਛਿਆ ਵੀ ਉਹ ਮਾਲਕਾਂ ਨੇ ਦਾ ਚੌਂਤੀ ਕਿਲੋ ਪਹਿਲੇ ਸੂਏ ਦਾ ਦੁੱਧ ਕਿਹਾ।
ਠੀਕ ਹੈ। ਸੋ ਦੋਸਤੋ ਨਾਲ ਪਿੰਡ ਦੱਲੂ ਵਾਲਾ, ਉੱਥੋਂ ਬਾਈ ਕਹਿੰਦਾ ਖਰੀਦੀ ਹੈ, ਚੌਂਤੀ ਕਿੱਲੋ ਮਾਲਕਾਂ ਨੇ ਪਹਿਲਾਂ ਦਾ ਦੁੱਧ ਦੱਸਿਆ। ਭਾਵੇਂ ਕੋਈ ਵੀਰ ਦੱਲੂ ਵਾਲੇ ਪਿੰਡ ਚੋਂ ਇਸ ਵੈੜ ਬਾਰੇ ਪੁੱਛ ਕੇ ਆ ਸਕਦਾ ਜਿੰਨਾ ਤੋਂ ਇਹ ਖਰੀਦੀ ਹੈ ਵੀ ਕਿੰਨਾ ਦੁੱਧ ਚੋਇਆ ਜਾਂ ਕਿੱਦਾਂ ਦੀ ਤਿਆਰ ਹੁੰਦੀ ਹੈ। ਸੋ ਅੱਜ ਦੀ ਵੀਡੀਓ ਦੇ ਇਹ ਦੋ ਨਗ ਤੇ ਦੋਨੇ ਹੀ ਬਹੁਤ ਸੋਹਣੇ ਆ। ਤੁਸੀਂ ਜਿਹੜਾ ਮਰਜ਼ੀ ਪਸ਼ੂ ਖਰੀਦਿਓ, ਤਸੱਲੀ ਤੁਸੀਂ ਕਰੋਗੇ ਆਪ ਆ ਕੇ। ਬਹੁਤ ਮਿਹਰਬਾਨੀ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ, ਧੰਨਵਾਦ।